ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਬਾਕੀ ਹਰ ਵੀਡੀਓ 'ਚ ਬੇਨਤੀ ਇਹੀ ਹੁੰਦੀ ਆ ਕਿ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ, ਆਪਣੀ ਤਸੱਲੀ ਕਰਕੇ ਖੜੋ, ਪੈਸੇ ਤੁਸੀਂ ਖਰਚਣੇ ਆ ਤੇ ਸਾਰੀਆਂ ਚੀਜ਼ਾਂ ਵੇਖ ਚਾਖ ਕੇ ਆਪਣੀ ਗਰੰਟੀ ਤੇ ਪਸ਼ੂ ਖੜਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਮੇਰਾ ਜਿੰਦਾ ਜੀ, ਫੋਨ ਨੰਬਰ ਹੈਗਾ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ ਤੇ ਐਡਰੈਸ ਹੈਗਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ।
ਠੀਕ ਹੈ ਜੀ। ਤੇ ਸ਼ਹਿਰ ਦੇ ਬਿਲਕੁਲ ਨਾਲ ਹੀ ਚਾਟੀਵਿੰਡ,
ਤੇ ਹਾਂਜੀ ਹਾਂਜੀ, ਪੁਰਾਣੀ ਤਰਨਤਾਰਨ ਰੋਡ ਤੇ ਵੀਰ ਜੀ ਪਿੰਡ ਗਰਵਾਲੀ ਪੈਂਦਾ ਆਪਣਾ।
ਗਰਵਾਲੀ ਤੇ ਚਾਟੀਵਿੰਡ ਦੋਵੇਂ ਨਾਲ ਨਾਲ ਹੀ ਆ ਹਨਾ?
ਹਾਂਜੀ, ਸੇਮ ਹੀ ਆ ਜੀ, ਨਾਲ ਨਾਲ ਹੀ ਆ।
ਠੀਕ ਆ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ,
ਇਹਨੂੰ ਹਰਪ੍ਰੀਤ ਜੀ ਸੂਈ ਨੂੰ ਅੱਜ ਚਾਰ ਪੰਜ ਦਿਨ ਹੋ ਗਏ ਆ।
ਤੇ ਉਹ ਵੱਛੀ ਇਹਦੇ ਮਗਰ ਹਨਾ?
ਕੋਈ ਹਾਂਜੀ, ਬੱਚਾ ਜੇ ਨਾੜੂ ਤੇ ਜੇ ਬੱਚਾ।
ਅੱਛਾ, ਮਗਰ ਵੱਛਾ ਆ।
ਹਾਂਜੀ, ਇਹਦੇ ਕੋਲ ਨੌ ਕਿਲੋ ਦਸ ਕਿਲੋ ਤਿਆਰ।
ਠੀਕ, ਤਿਆਰ ਮੌਕੇ ਤੇ।
ਹਾਂਜੀ, ਇਹਦੇ ਮੈਲਾ ਮੂਲਾ ਚੱਲੂਗਾ ਕੋਈ ਦੋ ਤਿੰਨ ਕਿਲੋ ਵਾਧੂਗੀ।
ਠੀਕ ਆ।
ਹਾਂਜੀ,
ਤੇ ਤੋਰ ਦਈਏ ਫਿਰ ਇੱਕ ਵਾਰੀ ਨੂੰ। ਦਸ ਗਿਆਰਾਂ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਬਾਕੀ ਇਹ ਆ ਵੀ ਚਲੋ ਹੈਗੀ ਕਰੋਸ ਪੰਚ ਆ, ਉਤਰਾ ਠੰਡੀ ਸੀਲ ਜੇ ਵੀਰ ਜੀ।
ਠੰਡੀ ਠੰਡੀ ਹਰਪ੍ਰੀਤ ਜੀ। ਹੁਣ ਤੁਹਾਨੂੰ ਬਹੁਤ ਵਧੀਆ ਲੱਗਾ, ਚਵਾਈ ਚੂਈ ਵਧੀਆ ਹਰਪ੍ਰੀਤ ਜੀ।
ਲੈ ਜਾਓ ਜੀ। ਤੇ ਚਵਾ ਚਵੂ ਓਕੇ ਵੀਰ ਜੀ ਪੂਰਾ?
ਹਾਂਜੀ, ਦੋ ਮਿੰਟ ਲੱਗਣੇ, ਆਪਾਂ ਹੁਣੇ ਵਿਖਾ ਦਿੰਦੇ।
ਚਲੋ ਚਵਾ ਦਿਖਾਈ ਦਈਏ ਫਿਰ। ਛੱਡੋ ਬੱਚਾ ਫਿਰ।
ਅੱਛਾ,
ਆਹ ਦੇਖ ਸਕਦੇ ਜੀ, ਆਹ ਜਿਹੜਾ ਬੱਚਾ ਛੱਡਤਾ ਥੱਲੇ, ਨਾੜੂ ਜਿਹੜਾ ਨਾਲ ਹੀ ਆ ਬੱਚੇ ਦਾ। ਤੇ ਚਵਾ ਜਿਹੜਾ ਇਹਦਾ ਤੁਹਾਨੂੰ ਹੁਣੇ ਦਿਖਾ ਦੇਣਾ ਆਪਾਂ। ਤੇ ਬਾਕੀ ਇਸ ਤਰ੍ਹਾਂ ਹੀ ਰੱਸੀ ਪਾ ਕੇ ਤੇ ਬਹਿ ਜਾਣਾ। ਆਹ ਥਣ ਦੇਖ ਸਕਦੇ ਇਹਦੇ ਲਾਗੇ ਦਾ।
ਤੇ ਆ ਚਵਾ ਜਿਹੜਾ ਇਹਦਾ ਦੇਖ ਸਕਦੇ ਜੀ। ਬਾਕੀ ਹੈਗੀ ਠੰਡੀ ਧੀਰੀ ਆ ਤਰ੍ਹਾਂ। ਇਹ ਤੋਂ ਬਾਅਦ ਉਹ ਜਰਸੀ ਤੁਹਾਨੂੰ ਦਿਖਾਵਾਂਗੇ।
ਚਵਾਈ ਮੱਝਾਂ ਵਰਗੀ ਹਲਪੀ ਜੀ, ਐ ਬੱਜੀ
ਠੀਕ ਹੈ ਜੀ। ਬਾਕੀ ਇਹ ਆ ਵੀ ਹੈਗੀ ਜਿਹੜੀ ਸੀਲਸ ਲੱਗ ਗਿਆ।
ਚਿੱਟਾ ਦੁੱਧ ਚਿੱਟਾ ਰੁਪਈ ਜੀ, ਇੱਕ ਨਾ ਪਰਲਾ ਜਿਹਾ ਨਾ
ਠੀਕ ਹੈ। ਤੇ ਆ ਪਿਛਲੇ ਥਣਾਂ ਦਾ ਵੀ ਚਵਾ ਜਿਹੜਾ ਦੇਖ ਸਕਦੇ ਜੀ। ਬਾਕੀ ਆਪਾਂ ਚਵਾ ਹੀ ਤੁਹਾਨੂੰ ਦਿਖਾਉਂਦੇ ਬਸ, ਕੋਈ ਮਿਲਕਿੰਗ ਨਹੀਂ ਕਰਾਉਂਦੇ, ਸਿਰਫ ਚਵਾ ਹੀ ਦਿਖਾਉਂਦੇ ਤੁਹਾਨੂੰ। ਮੈਂ ਦੂਰ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੀ। ਹਾਂ, ਦੇਖ ਸਕਦੇ ਬਿਲਕੁਲ ਜਿਹੜੀ ਇਸ ਤਰ੍ਹਾਂ ਸੀਲਸ ਲੱਗ ਗਿਆ ਪੂਰੀ।
ਸ਼ੋਰ ਬਣਾਈ ਨਾ ਬਣਾ।
ਬਾਕੀ ਆਪਾਂ ਸਿਰਫ ਚਵਾ ਹੀ ਦਿਖਾਇਆ ਵਾ ਤੁਹਾਨੂੰ, ਕੋਈ ਆਪਾਂ ਇਹ ਨਹੀਂ ਕਿ ਕੋਈ ਮਿਲਕਿੰਗ ਕਰਕੇ ਦਿਖਾਈ ਹੈ, ਸਿਰਫ ਜਿਹੜਾ ਨੋਰਮਲ ਚਵਾ ਕਿ ਹਾਂ ਪਤਾ ਲੱਗ ਜਾਂਦਾ ਵੀ ਕਿੱਦਾਂ ਚਵਾਈ ਹੁੰਦੀ ਆ, ਸੀਲਸ ਲੱਗਦਾ ਇਹ ਚੀਜ਼ਾਂ ਦਾ। ਬਾਕੀ ਇਹ ਆ ਵੀ ਇੱਕ ਵਾਰੀ ਜਿੱਥੇ ਖਲੋ ਗਈ ਆ ਉੱਥੇ ਹੀ ਖਲੋ ਗਈ ਆ ਬਸ।
ਤੇ ਮੁੱਲ ਫਿਰ ਇਹਦਾ ਦੱਸ ਦਈਏ ਆਪਾਂ
ਮੁੱਲ ਇਹਦਾ ਰੁਪਈ ਜੀ ਜਾਇਜ਼ ਹੀ ਕਰਨਾ।
ਕਿੰਨਾ ਰੱਖੀਏ ਇਹਦਾ ਮੁੱਲ,
ਇਹ ਰੁਪਈ ਜੀ ਬੱਤੀ ਦੇ ਦੀ
ਕਰ ਦਈਏ ਕੋਈ ਮਾਨਤਾਨ
ਆ ਵੀ ਕਰਾ ਲਓ ਜਾਇਜ਼ ਜੀ ਗੱਲ, ਛੋੜ ਛੱਪੇ ਵਾਲਾ ਕਰੀਏ।
ਇੱਕ ਤੀਹ ਚੋਂ ਕੋਈ ਪੰਜ ਸੌ ਹਜ਼ਾਰ ਛੱਡ ਦਈਏ।
ਅਠਾਈ ਦੀ ਦੇ ਦਾ ਦੇ ਦਾਂ ਯਾਰ,
ਅੱਛਾ, ਅਠਾਈ ਹਜ਼ਾਰ ਦੀ ਦੇ ਦੋਗੇ। ਚਲੋ ਬਾਕੀ ਕੋਈ ਫੋਨ ਲਾਵੇ ਛੋਟ ਛੱਡ ਮੌਕੇ ਤੇ ਹੋਰ ਕਰਦੇ।
ਆ ਵੀ ਛੋੜ ਛੱਪਾ ਕਰਦਾ, ਕੋਈ ਗੱਲ ਨਹੀਂ।
ਤੇ ਬਾਕੀ ਇਹ ਹੈ ਕਿ ਕੋਈ ਵੀਰ ਆਪਣੀ ਦੋ ਟਾਈਮ ਚਵਾਈ ਆਪ ਕਰਕੇ ਖੜੇ। ਇਹ ਤਾਂ ਆਪਾਂ ਸਿਰਫ ਇੱਕ ਚਵਾਈ ਦਿਖਾਇਆ ਤੁਹਾਨੂੰ, ਕੋਈ ਮਿਲਕਿੰਗ ਨਹੀਂ ਕਰਕੇ ਦਿਖਾਈ। ਹੁਣ ਜਿਹੜੀ ਆ ਜਰਸੀ ਆ ਵੀ ਤੁਹਾਨੂੰ ਦਿਖਾ ਦਈਏ, ਦੱਸੀਏ ਵੀਰ ਜੀ ਇਹਦੇ ਬਾਰੇ ਫਿਰ।
ਇਹਨੂੰ ਯਾਰ ਪੀਜ਼ਾ ਸੂਈ ਨੂੰ ਛੇਵਾਂ ਸੱਤਵਾਂ ਦੇਣੀ ਆ। ਮੈਲਾ ਮੂਲਾ ਇਹਦੇ ਮਗਰ ਵੱਛੀ ਆ, ਮੈਲਾ ਮੂਲਾ ਅਜੇ ਚੱਲਣਾ ਰੁਪਈ ਜੀ।
ਮਗਰ ਇਹਦੇ ਵੱਛੀ ਆ। ਇਹਦੇ ਕੋਲ ਦੁੱਧ ਕਿੰਨਾ ਤਿਆਰ ਆ?
ਇਹਦੇ ਕੋਲ ਵੀ ਦਸ ਕਿਲੋ ਅਜੇ ਤਿਆਰ ਜੇ।
ਤਿਆਰ ਮੌਕੇ ਤੇ।
ਹਾਂਜੀ, ਚੌਥਾ ਪੰਜਵਾਂ ਦਿਨ ਸੂਈ ਨੂੰ ਹੋਇਆ ਵਾ ਤੇ ਦਸ ਕਿਲੋ ਤਿਆਰ ਹੈ ਜੀ।
ਅੱਛਾ, ਤੇ ਕਿੰਨਾ ਕੁ ਦੁੱਧ ਕਰੀ ਜਾਊਗੀ?
ਘਰ ਵਾਲੇ ਤੇ ਪੰਦਰਾਂ ਕਿਲੋ ਆਂਦੇ ਵੀ ਅਸੀਂ ਚੋਇਆ ਦੂਜੇ ਸੂਏ ਐਤਕੀ ਤੀਜੇ ਸੂਈ ਹੈ, ਤੇ ਇਸ ਟਾਈਮ ਤੇ ਦਸ ਕਿਲੋ ਤਿਆਰ ਜੇ, ਮੈਲਾ ਮੂਲਾ ਚੱਲਣਾ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਤੋੜ ਦਿੰਦੇ
ਬਾਕੀ ਚਲੋ ਤੁਸੀਂ ਆਪਣੀ ਸਮਝ ਕਰਨੀ ਆ, ਆਪਣੀ ਵੇਖਣਾ ਵੀ ਕਿੰਨੇ ਕੁ ਦੁੱਧ ਵਾਲੀ ਹੈ।
ਵੱਛੀ ਲਊ ਪੰਤਾਲੀ ਹਜ਼ਾਰ ਰੁਪਏ ਜੀ।
ਬਾਕੀ ਇਹ ਆ ਵੀ ਚਲੋ ਜਿਹੜੀਆਂ ਗਾਵਾਂ ਵੀ ਇਹਨਾਂ ਦਾ ਦੁੱਧ ਸੰਘਣਾ ਹੁੰਦਾ ਵਾ, ਚੰਗੀ ਫੈਟ ਵਾਲਾ ਦੁੱਧ ਹੁੰਦਾ ਵਾ। ਤੇ ਇਹਦੀ ਪੂਛ ਏਡੀ ਕੀ ਆ ਜਿਹੜੀ ਪੂਛ ਬਹੁਤੀ ਲੰਮੀ ਨਹੀਂ ਹੈ, ਪੂਛ ਤੇ ਵਾਲ ਨਹੀਂ ਹੈਗੇ ਇਹਦੇ ਥੱਲੇ।
ਹਰਪੀ ਚਵਾ ਲੱਗਾ ਫਿਰ ਕਾਹਨੂੰ ਗੱਲ
ਇਹ ਵੀ ਠੰਡੀ ਸੀਲ ਹੀ ਹੈ ਇਸ ਤਰ੍ਹਾਂ ਹੀ। ਹਾਂ ਦੇਖ ਸਕਦੇ ਇਸ ਤਰ੍ਹਾਂ ਹੀ ਰੱਸੀ ਸੁੱਟਤੀ ਆ ਉੱਪਰ ਤੇ ਬਸ ਇਦਾਂ ਹੀ ਆ ਜਿਹੜਾ। ਹਾਂ ਦੇਖ ਸਕਦੇ ਇਸ ਤਰ੍ਹਾਂ ਹੀ ਉੱਪਰ ਰੱਸੀ ਸੁੱਟੀ।
ਜਾਲ ਕਿਤੇ ਰੁਪਏ ਨਿਕਲ ਜੂਗੀ, ਕਿਸੇ ਬੰਨੇ ਚਲੀ ਜੂ, ਭਾਵੇਂ ਮਗਰੋਂ ਵੀ ਚੋਈ ਆ ਇਹ ਚਲੇ ਜਾਣਾ ਜੀ।
ਠੀਕ ਹੈ ਜੀ, ਠੀਕ ਹੈ, ਲੈ ਜਾਓ ਵੀਰ ਜੀ ਫਿਰ। ਆਹ ਵੱਛੀ ਆ ਜਿਹੜੀ ਇਹਦੀ, ਨਿੱਕੀ ਜਿਹੀ ਵੱਛੀ ਆ ਜਿਹੜੀ। ਤੇ ਆ ਥਣ ਇਹਦੇ ਚੰਗੀ ਤਰ੍ਹਾਂ ਫਿਰ ਤੋਂ ਦੇਖ ਸਕਦੇ। ਤੇ ਕਿੰਨਾ ਫਿਰ ਮੁੱਲ ਰੱਖੀਏ ਇਹਦਾ ਆਪਾਂ?
ਇਹ ਵੀ ਬੱਤੀ ਦੇ ਦੀ ਹਰਪੀ ਜੀ।
ਇਹ ਵੀ ਬੱਤੀ ਦੀ ਕਿ ਬਰਾਬਰ ਹੀ ਕਰ ਦਈਏ ਦੋਵੇਂ, ਭਾਵੇਂ ਕੋਈ ਉਹ ਲੈ ਜਾਏ ਭਾਵੇਂ ਆਪਣੇ ਹਨਾ ਬਰਾਬਰ ਹੀ।
ਹਾਂ, ਲੈ ਲਓ ਜਿੱਦਾਂ ਮਰਜ਼ੀ ਕਰ ਲਓ,
ਅਠਾਈ ਅਠਾਈ ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ।
ਸੇਮ ਹੀ ਦੇ ਦਾਂਗੇ ਵੀਰ ਜੀ, ਜਿਹੜੀ ਮਰਜ਼ੀ ਲੈ ਲੈ। ਅਠਾਈ ਭਾਵੇਂ ਉਹ ਲੈ ਲੈ ਭਾਵੇਂ ਉਹ ਲੈ ਲੈ, ਪਰ ਇਹਦੇ ਵਿੱਚੋਂ ਮੇਰਾ ਵੀਰ ਮਾਨਤਾ ਨਹੀਂ ਹੋਣਾ ਕੋਈ।
ਅੱਛਾ
ਇਹ ਨਾ ਮੇਰਾ ਭੈਣ ਭਰਾ ਕਈ ਸੋਚਦੇ ਵੀ ਮੁੱਲ ਕੀਤਾ ਅਠਾਈ ਹਜ਼ਾਰ, ਮੁੱਲ ਨਹੀਂ ਕਰਦਾ, ਮੁੱਲ ਕਰਾਉਣਾ ਭਾਵੇਂ ਪੈਂਤੀ ਪੈਂਤੀ ਹਜ਼ਾਰ, ਇਹ ਚੋਂ ਵੀਰ ਜੀ ਮਾਨਤਾ ਨਹੀਂ ਹੁੰਦਾ ਇਹ।
ਹਾਂਜੀ ਠੀਕ ਆ। ਤੇ ਬਾਕੀ ਇਹ ਆ ਵੀ ਇੱਥੇ ਕੋਈ ਤਸੱਲੀ ਕਰਕੇ ਹਨਾ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਤਸੱਲੀ ਕਰਕੇ ਲੈ ਜੇ।
ਹਾਂਜੀ, ਇੱਥੇ ਕੋਈ ਆਪਣੀ ਤਸੱਲੀ ਕਰੇ, ਦੋ ਟਾਈਮ ਚੋਵੇ। ਹਾਂਜੀ।